ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਮੈਂ ਗੱਲ ਕਰੀ ਸੀ ਪੇਟੀ ਵਾਲੇ ਕਮਰੇ ਦੀ ਸਫਾਈ, ਕਿਉਂ ਝੋਨਾ ਦਾ ਝਾਰ ਜਿਹਾ ਲਾਈ ਜਾਂਦੇ ਸੀਗੇ। ਸਾਡਾ ਝੋਨਾ ਸਾਰਾ ਘਰੇ ਹੀ ਪਿਆ ਸੀਗਾ, ਉਹਦੇ ਕਾਰਨ ਸਾਰੇ ਗਰਦਾ ਚੜ੍ਹ ਗਿਆ। ਦੁਬਾਰਾ ਸਫਾਈਆਂ ਕਰੀਆਂ, ਪੇਟੀਆਂ ਕਮਰੇ ਝਾੜਿਆ, ਧੋਤਾ ਕਮਰ ਕਵਰ ਕਵਰ ਸਾਰੀ। ਤਾਂ ਸਾਰਾ ਟਾਈਮ ਲੱਗਿਆ ਦੋ ਤਿੰਨ ਦਿਨ, ਕਿ ਤਿੰਨ ਚਾਰ ਚਾਰ ਦਿਹਾੜੀਏ ਹੁੰਦੇ ਸੀਗੇ, ਦਸ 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 ਦਿਹਾੜੀਏ ਹੁੰਦੇ ਸੀਗੇ ਤਿੰਨ ਚਾਰ ਦਿਨਾਂ ਦੇ। ਹੁਣ ਅੱਜ ਘਟਿਆ, ਅੱਜ ਘੱਟ ਆ, ਇੱਕ ਅੱਜ ਇੱਕ ਹੀ ਆਇਆ। ਟਰਾਲੀਆਂ ਅਜੇ ਵੀ ਭਰਨ ਵਾਲੀਆਂ ਪਈਆਂ। ਹੋਰ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂਹੀਓ ਵੀਡੀਓ ਨਹੀਂ ਪਾਈ ਗਈ। ਚਾਦਰਾਂ ਤੋਂ ਚਾਦਰਾਂ ਸਾਰੀਆਂ ਧੋਤੀਆਂ ਕਮਰਿਆਂ ਦੀਆਂ।
ਆਹ ਕੂੜਾ ਚੁਕਾ ਦੇ।
ਇੱਧਰ ਵੀ ਧੋ ਕੇ ਕੱਪੜੇ ਸਾਰੇ ਸੁੱਕਣੇ ਪਾਤੇ। ਅਸੀਂ ਸਾਰੀਆਂ ਟਰਾਲੀਆਂ ਸਾ ਭਰੀਆਂ ਪਈਆਂ, ਦੋ ਇੱਧਰ ਆ, ਦੋ ਪਹਿਲੇ ਵਿਹੜੇ 'ਚ ਪਈਆਂ ਹੋਈਆਂ। ਸਾਰਾ ਇਹ ਝੋਨਾ ਪਿਆ, ਸਾਰੀਆਂ ਟਰਾਲੀਆਂ ਭਰੀਆਂ, ਚਾਰ ਕਿਵੇਂ ਪਈ ਤਾਂਹੀਓ ਮਤਲਬ ਵੀਡੀਓ ਨਹੀਂ ਬਣਾਈ ਗਈ ਦੋ ਤਿੰਨ ਦਿਨ। ਹੋਰ ਸਾਰੇ ਭੈਣ ਭਰਾ ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।